ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ, ਇਹ ਅਖਾਣ ਜਿਹੜਾ ਉਹ ਹੁਣ ਪੂਰਾ ਹੁੰਦਾ ਦਿਖਾਈ ਦੇ ਰਿਹਾ। ਪੰਜਾਬ ਦੀ ਜਿਹੜੀ ਕਮਾਨ ਆ, ਉਹ ਅਸੀਂ ਅਜਿਹੇ ਬੰਦਿਆਂ ਦੇ ਹੱਥ ਵਿੱਚ ਦੇ ਦਿੱਤੀ ਹੈ ਕਿ ਪੰਜਾਬ ਦਾ ਬੇੜਾ ਹੀ ਗਰਕ ਹੋ ਗਿਆ। ਪੰਜਾਬ ਜਿਹੜਾ ਸੋਨੇ ਦੀ ਚਿੜੀ ਸੀ ਜਾਂ ਜਿਹੜਾ ਲੀਹਾਂ ਦੇ ਉੱਤੇ ਪੂਰੀ ਰੇਸ ਫੜ ਰਿਹਾ ਸੀ ਪੰਜਾਬ, ਉਹ ਆਮ ਆਦਮੀ ਪਾਰਟੀ ਨੇ ਬੜੀ ਸ਼ਿੱਦਤ ਨਾਲ, ਬੜੇ ਮੁਸ਼ੱਕਤ ਨਾਲ ਐਨ ਬ੍ਰੇਕਾਂ ਲਾ ਕੇ ਉਹਨੂੰ ਖੜ੍ਹਾ ਲਿਆ। ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਜਿਹੜੇ ਪੁਲਿਸ ਕਾਂਸਟੇਬਲ ਨੇ ਜਾਂ ਪੁਲਿਸ ਹੈ, ਉਹ ਲੋਕਾਂ ਦੀ ਰਾਖੀ ਲਈ ਹੁੰਦੀ ਆ ਅਤੇ ਪੁਲਿਸ ਕੋਲੋਂ ਨਸ਼ਾ ਫੜਿਆ ਜਾਂਦਾ। ਜਿਹੜਾ ਪਟਿਆਲਾ ਦੇ ਵਿੱਚ ਜਿਹੜਾ ਫੌਜੀ ਅਫਸਰ ਹੈ, ਉਸ ਨੂੰ ਕੁੱਟਿਆ ਜਾਂਦਾ ਅਤੇ ਜਿਹੜਾ ਲਾਅ ਐਂਡ ਆਰਡਰ ਹੈ, ਉਸ ਨੂੰ ਛਿੱਕੇ ਟੰਗਿਆ ਜਾਂਦਾ। ਇੱਥੇ ਨਾ ਖੇਡ ਸੇਫ ਹੈ, ਨਾ ਇੱਥੇ ਕੋਈ ਬੰਦਾ ਸੇਫ ਹੈ, ਕੋਈ ਘਰ ਦੇ ਵਿੱਚ ਸੇਫ ਨਹੀਂ ਹੈ, ਨਾ ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਹੈ, ਕਿਉਂਕਿ ਪੰਜਾਬ ਜਿਹੜਾ ਹੈ ਉਹ ਬਹੁਤ ਵਧੀਆ ਸੂਬਾ ਹੁੰਦਾ ਸੀ ਅਤੇ ਹੁਣ ਜਦੋਂ ਤੋਂ ਆਮ ਆਦਮੀ ਪਾਰਟੀ ਆਈ ਹੈ, ਇੱਥੇ ਪੂਰਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਅਤੇ ਜਿਹੜੇ ਕਾਂਗਰਸੀ ਵਰਕਰ ਨੇ ਜਾਂ ਜਿਹੜੇ ਅਕਾਲੀ ਵਰਕਰ ਨੇ, ਉਹਨਾਂ ਨੂੰ ਵੀ ਝੂਠੇ ਪਰਚੇ ਦੇ ਕੇ ਜਿਹੜਾ ਉਹ ਪਰੇਸ਼ਾਨ ਕੀਤਾ ਜਾਂਦਾ। ਤੇ ਸੁੱਖਪਾਲ ਖਹਿਰਾ ਨੇ ਕਿਹਾ ਕਿ ਮੇਰੇ ਤੇ ਹੁਣ ਤੱਕ ਜਿੰਨੇ ਝੂਠੇ ਪਰਚੇ ਇੱਕ ਤੋਂ ਇੱਕ ਬਾਅਦ ਹੋਏ ਨੇ, ਉਹ ਤੁਹਾਡੇ ਤੋਂ ਕੋਈ ਲੁਕੇ ਨਹੀਂ ਹੈਗੇ ਅਤੇ ਜਿਹੜੀ ਪੰਜਾਬ ਸਰਕਾਰ ਹੈ, ਭਗਵੰਤ ਮਾਨ ਸਰਕਾਰ ਹੈ, ਉਹ ਇਹੀ ਕੰਮ ਅੱਗੇ ਅੱਗੇ ਕਰ ਰਹੀ ਆ ਅਤੇ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਮਾਹੌਲ ਹੈ, ਉਹ ਵਿਗੜਦਾ ਜਾ ਰਿਹਾ। ਤੇ ਉਹਨਾਂ ਨੇ ਹੋਰ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਆ।
ਕੁੱਤਾ ਰਾਜ ਬਹਾਲੀਏ, ਅੱਗੇ ਬੋਲਿਓ ਜ਼ਰਾ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਆਪਾਂ ਰਾਜ ਤੇ ਬਿਠਾਤਾ ਜਿਹੜੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਚਾਰੇ ਪਾਸੇ ਹਨੇਰਗਰਦੀ, ਪੁਲਿਸ ਦਾ ਰਾਜ, ਬਦਲਾਖੋਰੀ ਚਰਮ ਸੀਮਾ ਤੇ ਹੈ। ਅੱਜ ਪੰਜਾਬ 'ਚ 3 ਸਾਲ ਤੋਂ ਬਾਅਦ ਜਿਹੜਾ ਇਹ ਕਹਿੰਦੇ ਨਾ ਫਰਜ਼ੀ ਇਹਨਾਂ ਨੇ ਆ ਯੁੱਧ ਨਸ਼ੇ ਵਿਰੁੱਧ ਤੇ ਫਰਾਡ ਪ੍ਰੋਗਰਾਮ ਹੈ। ਕੱਲ੍ਹ ਪਰਸੋਂ ਇੱਕ ਕਾਂਸਟੇਬਲ ਬਠਿੰਡੇ ਦੀ, ਅਮਰਦੀਪ ਕੌਰ, ਇੱਕ ਸਿਪਾਹੀ, ਉਹਨੂੰ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਕਰਨਾ ਪਿਆ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ। 2 ਕਰੋੜ ਰੁਪਏ ਦੀ ਕੋਠੀ, ਥਾਰ ਗੱਡੀ, ਪਤਾ ਨਹੀਂ BMW ਗੱਡੀਆਂ, ਪਤਾ ਨਹੀਂ ਕਿੰਨੇ ਹੋਰ ਔਜ਼ਾਰ, ਮੋਟਰਸਾਈਕਲ, ਸਕੂਟਰ, ਔਰ ਉਹਦੀਆਂ ਤਾਰਾਂ ਕੱਲੀਆਂ। ਇੱਕ ਸਿਪਾਹੀ, ਇੱਕ ਕਾਂਸਟੇਬਲ ਕੋਈ ਨਸ਼ੇ ਦਾ ਧੰਦਾ ਕਰ ਸਕਦੀ ਬਿਨਾਂ ਕਿਸੇ ਉੱਪਰਲੀ ਸਪੋਰਟ ਤੋਂ? ਨਹੀਂ ਕਰ ਸਕਦੀ। ਉਹਦੀਆਂ ਤਾਰਾਂ ਉੱਤੇ ਤੱਕ ਨੇ, ਪੁਲਿਸ ਦੇ ਟੌਪ ਆਫੀਸਰਸ ਤੱਕ। ਪਰ ਹੁਣ ਕੋਈ ਉਹਨਾਂ ਦੇ ਖਿਲਾਫ ਕੋਈ ਤਹਿਕੀਕਾਤ ਨਹੀਂ ਕਰੇਗਾ। ਰੋਜ਼ ਬੁਲਡੋਜ਼ਰ ਚਲਾ ਕੇ ਗਰੀਬਾਂ ਦੇ ਘਰ ਢਾਏ ਜਾਂਦੇ ਨੇ। ਭਗਵੰਤ, ਜਾ ਢਾਹ ਕੇ ਦਿਖਾ ਇਸ ਕਾਂਸਟੇਬਲ ਦਾ 2 ਕਰੋੜ ਰੁਪਏ ਦਾ ਬਠਿੰਡੇ ਦਾ ਮਕਾਨ, ਜਾਂ ਜਿਹੜੇ ਜਿਹੜੇ ਅਫਸਰਸ, ਆਈਪੀਐਸ ਅਫਸਰ ਰਾਜਜੀਤ ਸਿੰਘ ਵਰਗੇ ਜਿਹੜੇ ਭਗੌੜੇ ਕਰਾਰ ਦਿੱਤੇ ਗਏ ਨੇ ਨਸ਼ੇ ਦੇ ਮਾਮਲਿਆਂ ਦੇ ਵਿੱਚ, ਢਾਹ ਕੇ ਦਿਖਾ ਉਹਨਾਂ ਦਾ ਘਰ। ਉਹ ਗਰੀਬ ਵਿਚਾਰੇ ਜਿਹੜੇ ਕੁਰਲਾਉਂਦੇ ਨੇ, 10 ਬੰਦਿਆਂ ਵਿੱਚੋਂ ਇੱਕ ਪਰਿਵਾਰ ਦਾ ਮੈਂਬਰ ਕੋਈ ਗਲਤ ਕੰਮ ਕਰਦਾ, ਤੂੰ ਬਾਕੀ ਨੌ ਨੂੰ ਸਜ਼ਾ ਦੇ ਦਿੱਤੀ ਹੈ। ਅਗਰ ਕੱਲ੍ਹ ਨੂੰ ਅੱਜ ਉਹ ਗੁਨਾਹਗਾਰ ਆ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਚੋਂ ਬਰੀ ਹੋ ਜਾਂਦਾ, ਤੂੰ ਘਰ ਬਣਾ ਕੇ ਦੇਂਗਾ ਉਹਨਾਂ ਦਾ? ਸੁਪਰੀਮ ਕੋਰਟ ਦੇ ਹੁਕਮਾਂ ਦੀ ਅਦੂਲੀ ਕੀਤੀ ਜਾ ਰਹੀ ਔਰ ਮਾਡਲ ਕਿਸ ਦਾ ਹੈ ਉਹ? ਬੀਜੇਪੀ ਦਾ ਯੋਗੀ ਸਰਕਾਰ ਉੱਤਰ ਪ੍ਰਦੇਸ਼ ਦਾ ਮਾਡਲ, ਜਿਹਨੇ ਗੈਂਗਸਟਰਾਂ ਦੇ ਘਰ ਬੁਲਡੋਜ਼ਰ ਨਾਲ ਢਾਏ। ਕੇਜਰੀਵਾਲ ਤੇ ਭਗਵੰਤ ਮਾਨ ਨੇ ਬੁਲਡੋਜ਼ਰ ਦਾ ਪੋਲਿਟਿਕਸ ਦਾ ਮਾਡਲ ਉੱਥੋਂ ਚੱਕਿਆ ਹੈ ਬੀਜੇਪੀ ਤੋਂ। ਆ ਕਿਸਾਨ ਬੈਠੇ ਆਪਾਂ ਸਾਰੇ, ਕੀ ਮੰਗਦੇ ਅਸੀਂ? ਸਿਰਫ ਆਪਣੀ ਨੇਕ ਨੀਅਤ ਦੀ ਕੀਤੀ ਕਮਾਈ ਦਾ ਮੁੱਲ, ਐਮਐਸਪੀ। ਉਹ ਜਾ ਕੇ ਸ਼ੰਭੂ ਬਾਰਡਰ ਤੇ ਬੈਠ ਕੇ, ਕਾਂਗਰਸ ਵੇਲੇ ਵੀ ਬੈਠੇ, ਦਿੱਲੀ ਵੀ ਗਏ, ਇੱਕ ਝਰੀਟ ਨਹੀਂ ਆਈ। ਇਸ ਵਿਅਕਤੀ ਨੇ ਬੀਜੇਪੀ ਦੇ ਕਹਿਣ ਦੇ ਉੱਤੇ, ਬੀਜੇਪੀ ਦੇ ਕਹਿਣ ਦੇ ਉੱਤੇ ਬੁਲਡੋਜ਼ਰ ਨਾਲ, ਜੇਸੀਬੀ ਮਸ਼ੀਨਾਂ ਲਾ ਕੇ ਉਹਨਾਂ ਦਾ ਮੋਰਚਾ ਖਦੇੜ ਦਿੱਤਾ ਔਰ 100 ਕਰੋੜ ਰੁਪਏ ਦੀ ਪ੍ਰਾਪਰਟੀ ਨਹੀਂ ਲੱਭ ਰਹੀ ਅੱਜ। ਟਰਾਲੀਆਂ ਗਾਇਬ ਨੇ, 4-4, 5-5 ਲੱਖ ਰੁਪਏ ਦੀਆਂ ਟਰਾਲੀਆਂ, ਟਰੈਕਟਰ, ਗੈਸ, ਚੁੱਲ੍ਹੇ, ਏਸੀ, ਫਰਿੱਜ। ਉਹ ਯਾਰੋ, ਮਾਲਵੇ ਦੇ ਵਿੱਚ ਇਹਨਾਂ ਖੋਤੀ ਬੋਕਰ ਵਾਲਿਆਂ ਦਾ ਨਾਮ ਪੈ ਗਿਆ ਵਾ ਟਰਾਲੀ ਚੋਰ। ਇਸ ਲਈ ਚੁਣਿਆ ਸੀ ਅਸੀਂ ਇਹਨਾਂ ਨੂੰ ਕਿ ਤੁਸੀਂ ਸਾਡੇ ਤੇ ਬੀਜੇਪੀ ਦਾ ਜੋ ਤਾਨਾਸ਼ਾਹ ਰਾਜ ਸਾਡੇ ਪੰਜਾਬ ਤੇ ਲਾਗੂ ਕਰੋ। ਔਰ ਦੋਸਤੋ, ਸੁਣ ਲਓ ਅੱਛੀ ਤਰ੍ਹਾਂ ਨਾਲ, ਹੋਮ ਮਿਨਿਸਟਰ ਨੇ ਲੋਕ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਕਿ हम पंजाब में राज नहीं कर रहे, लेकिन जिसको भी हमने वहां पर गिरफ्तार करके डिब्रूगढ़ असम की जेल में भेजना था, हमने भिजवा दिया है। ਇਹਦਾ ਮਤਲਬ ਐਨਐਸਏ ਲਾਏ ਜਿਹੜੇ ਉਹ ਉੱਪਰੋਂ ਭਗਵੰਤ ਮਾਨ।